ਜਿਸ ਤੂੰ ਆਪ ਕਰਾਏ। ਤੇਰੀ ਸੇਵਾ, ਤੇਰੀ ਸੇਵਾ, ਜੁਗਤ ਜੁਗਤ ਤੇਰੀ ਸੇਵਾ, ਜੁਗਤ ਜੁਗਤ ਤੇਰੀ ਸੇਵਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਸਾਰਿਆਂ ਨੌਜਵਾਨ ਦੋਸਤਾਂ ਨੂੰ ਮੈਂ ਗੁਜ਼ਾਰਿਸ਼ ਕਰਦਾ, ਜਿਹੜੇ ਮੈਨੂੰ ਵੀ ਫਾਲੋ ਕਰਦੇ ਆ, ਹੋਰ ਕਲਾਕਾਰਾਂ ਨੂੰ ਵੀ ਫਾਲੋ ਕਰਦੇ ਆ, ਸਾਡੇ ਗਾਣੇ ਵੀ ਸੁਣਦੇ ਆ, ਨੱਚਦੇ ਆ, ਟੱਪਦੇ ਆ, ਉਹ ਵੀ ਜ਼ਿੰਦਗੀ ਦਾ ਇੱਕ ਜ਼ਰੂਰੀ ਹਿੱਸਾ ਹੈ। ਪਰ ਅੱਜ ਮੇਰੀ ਜ਼ਿੰਦਗੀ ਦਾ ਸਭ ਤੋਂ ਕਰਮਾਂ ਵਾਲਾ ਦਿਨ ਹੈ। ਪੰਥ ਦੇ ਮਹਾਨ ਕੀਰਤਨੀਏ ਭਾਈ ਲਖਵਿੰਦਰ ਸਿੰਘ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਬੈਠੇ ਹਾਂ ਤੇ ਸ਼ਬਦ ਕੀਰਤਨ ਦਾ ਆਨੰਦ ਮਾਣਿਆ ਆਪਾਂ ਨੇ। ਉਹਨਾਂ ਦੇ ਘਰ ਦੇ ਵਿੱਚ ਆਪਾਂ ਬੈਠੇ ਹਾਂ। ਨਾਲ ਭਾਈ ਸਾਹਿਬ, ਹਮੇਸ਼ਾ ਤੁਸੀਂ ਇਹਨਾਂ ਨੂੰ ਤਬਲੇ ਤੇ ਦੇਖਦੇ ਹੋ, ਹਜ਼ੂਰੀ ਰਾਗੀ ਸਾਡੇ ਦਰਬਾਰ ਸਾਹਿਬ ਦੇ, ਤੇ ਭਰਾ ਜੀ ਇਹਨਾਂ ਦੀ ਸਾਰੀ ਟੀਮ ਹੈ, ਬੜੇ ਸੇਵਾਦਾਰ ਬੰਦੇ ਆ। ਇਹਨਾਂ ਦਾ ਬੇਟਾ ਭਾਈ ਤਜਿੰਦਰ ਹਮੇਸ਼ਾ ਮੈਨੂੰ ਮਿਲਦਾ ਬੜੇ ਪਿਆਰ ਸਤਿਕਾਰ ਦੇ ਨਾਲ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਗੁਰਬਾਣੀ ਜ਼ਰੂਰ ਸੁਣਿਆ ਕਰੋ, ਗਾਣੇ ਵੀ ਸੁਣਿਆ ਕਰੋ ਤੇ ਗੁਰਬਾਣੀ ਜ਼ਰੂਰ ਸੁਣਿਆ ਕਰੋ। ਔਰ ਜਿੰਨੇ ਸਾਡੇ ਰਾਗੀ ਢਾਡੀ ਕੀਰਤਨੀ ਹੈ, ਸਾਡੇ ਤੇ ਲੱਖਾਂ ਰੁਪਇਆ ਤੁਸੀਂ ਸੁੱਟਦੇ ਹੋ ਵਿਆਹਾਂ ਦੇ ਖਾੜਿਆਂ ਦੇ ਵਿੱਚ, ਹੈ ਨਾ, ਤਾਂ ਸਾਰਿਆਂ ਦੇ ਪਰਿਵਾਰ ਹੈ, ਵੱਧ ਚੜ੍ਹ ਕੇ ਇਹਨਾਂ ਦਾ ਵੀ ਸਤਿਕਾਰ ਕਰਿਆ ਕਰੋ ਫਾਈਨੈਂਸ਼ੀਅਲੀ ਵੀ, ਔਰ ਗੁਰਬਾਣੀ ਨੂੰ ਪ੍ਰਮੋਟ ਵੀ ਕਰਿਆ ਕਰੋ। ਬਾਕੀ ਤੁਸੀਂ ਆਪ ਸਿਆਣੇ ਹੋ ਸਾਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਚੜ੍ਹਦੀ ਕਲਾ।
ਹਾਂਜੀ।
ਆਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।